punjabiculturechannel ਦੇਖ ਰਹੇ ਸਾਰੇ ਦੋਸਤਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਆਪਾਂ ਜਿਸ ਵਿਸ਼ੇ ਤੇ ਗੱਲ ਕਰਨ ਲੱਗੇ ਹਾਂ, ਉਹ ਹਰ ਇੱਕ ਚੇਤਨ ਮਨੁੱਖ ਨੂੰ ਅੰਦਰੋਂ ਕਰੇਦਦਾ ਰਹਿੰਦਾ, ਜਿਵੇਂ ਕਿ ਸਾਡੇ ਅੰਦਰ ਨਾ ਦਿਮਾਗ ਦੇ ਵਿੱਚ ਕੀੜਾ ਰੇਂਗਦਾ, ਉਸ ਤਰ੍ਹਾਂ ਲੱਗਦਾ। ਤੇ ਕਈ ਵਾਰ ਸੋਚਦੇ ਹਾਂ ਕਿ ਅਸੀਂ ਪੰਜਾਬੀ ਇੰਨੇ ਕੁ ਹੱਥਲ ਹੋ ਚੁੱਕੇ ਹਾਂ, ਅਸੀਂ ਮੰਗਤੇ ਬਣ ਚੁੱਕੇ ਹਾਂ। ਸਾਡੀ ਮੰਗ ਇੱਥੋਂ ਤੱਕ ਹੀ ਸੀਮਿਤ ਹੋ ਗਈ ਕਿ ਅਸੀਂ ਸਰਕਾਰ ਵੱਲੋਂ ਅਨਾਉਂਸ ਕੀਤੇ ਹੋਏ ਜਿਹੜੇ 1000, 1100 ਜਾਂ 2100 ਰੁਪਈਆ, ਉਹ 'ਤੇ ਨਿਗਾਹ ਟਿਕਾਈ ਰੱਖੀਏ ਕਿ ਉਹ ਕਦੋਂ ਮਿਲਣਗੇ। ਅਸੀਂ ਇੰਨਾ ਕੀ ਕਿ ਸਾਡੇ ਜਿਹੜੇ ਯੂਨਿਟ 300 ਮੁਫਤ ਮਿਲਦੇ ਆ, ਉਹੀ ਸਾਡੇ ਲਈ ਬੜੀ ਵੱਡੀ ਅਚੀਵਮੈਂਟ ਨੇ। ਕੀ ਸਾਡੇ ਲਈ ਜਿਹੜਾ ਘਰੇ ਰਾਸ਼ਨ ਦੇ ਕੇ ਜਾਂਦੇ ਆ, ਉਹ 2-4 ਕਿਲੋ ਕਣਕ ਦੇ ਕੇ ਜਾਂਦੇ ਆ ਤੇ ਜਾਂ ਕਦੇ ਖੰਡ ਦੇ ਜਾਂਦੇ ਆ, ਕੀ ਅਸੀਂ ਉੱਥੋਂ ਤੱਕ ਹੀ ਸੀਮਿਤ ਹੋ ਗਏ ਆ? ਉਹ ਕੌਮ ਜਿਹੜੀ ਆਪਣੇ ਆਪ ਨੂੰ ਕਹਿੰਦੇ ਆ ਕਿ ਸਾਨੂੰ Maan punjabi hon da, ਪੰਜਾਬ ਦੇ ਅਸੀਂ ਪੰਜਾਬੀ ਆ, ਆ ਗਏ ਪੰਜਾਬੀ ਓਏ, ਇਹ ਸਾਡੇ ਗੁਰੂਆਂ ਪੀਰਾਂ ਫਕੀਰਾਂ ਦੀ ਧਰਤੀ, ਅਸੀਂ ਦੇਣਾ ਹੀ ਜਾਣਦੇ ਆ, ਮੰਗਣਾ ਨਹੀਂ ਜਾਣਦੇ। ਉਹ ਧਰਤੀ ਦੇ ਉੱਤੇ ਹੀ ਸਾਰਾ ਕੁਝ ਵਾਪਰਦਾ ਹੈ। ਦੋ ਜਿਹੜੀਆਂ ਤੁਹਾਡੀਆਂ ਮੁੱਖ ਮੰਗਾਂ ਨੇ ਨਾ, ਉਹਦੇ ਤੋਂ ਤੁਸੀਂ ਅਵੇਸਲੇ ਹੋਏ ਪਏ ਹੋ। ਉਹ ਦੋ ਮੰਗਾਂ ਜੇ ਤੁਸੀਂ ਸਰਕਾਰਾਂ ਤੋਂ ਪੂਰੀਆਂ ਕਰਵਾ ਲਓ ਤੇ ਤੁਹਾਡਾ ਜਿਹੜਾ ਫਿਊਚਰ ਹੈ, ਤੁਹਾਡਾ ਜਿਹੜਾ ਜੀਵਨ ਹੈ, ਉਹ ਸੁਨਹਿਰੀ ਰੰਗਾ ਹੋ ਜਾਊਗਾ। ਉਹ ਦੋ ਉਹਨਾਂ ਦਾ ਹੀ ਸਰਕਾਰ ਨੂੰ ਡਰ ਹੈ ਕਿ ਜੇ ਲੋਕਾਂ ਨੂੰ ਇਹਨਾਂ ਮੰਗਾਂ ਦਾ ਪਤਾ ਲੱਗ ਗਿਆ ਤੇ ਸਾਡਾ ਭੱਠਾ ਬਹਿ ਜਾਣਾ। ਉਹ ਜਿਹੜੀਆਂ ਦੋ ਮੰਗਾਂ ਵੱਡੀਆਂ, ਜਿਹੜੀਆਂ ਉਹ ਦੋ ਤੁਹਾਡੀਆਂ ਵੱਡੀਆਂ ਲੋੜਾਂ ਨੇ, ਜਿਹਦੇ ਕਰਕੇ ਤੁਸੀਂ ਸਾਰੀ ਜ਼ਿੰਦਗੀ ਤੜਫਦੇ ਰਹਿੰਦੇ ਹੋ, ਪੈਸਾ ਇਕੱਠਾ ਕਰਦੇ ਹੋ। ਪਹਿਲੀ ਗੱਲ ਤਾਂ ਤੁਸੀਂ ਪੈਸਾ ਇਸ ਕਰਕੇ ਇਕੱਠਾ ਕਰਦੇ ਹੋ ਕਿ ਅਸੀਂ ਆਪਣੇ ਬੱਚੇ ਨੂੰ ਵਧੀਆ ਸਕੂਲ 'ਚ ਪੜ੍ਹਾਉਣਾ, ਕਿਉਂਕਿ ਜਿਹੜਾ ਬੱਚਾ ਤੁਹਾਡਾ, ਹਰ ਮਾਂ ਪਿਓ ਚਾਹੁੰਦਾ ਕਿ ਉਹ ਵਧੀਆ ਪੜ੍ਹਾਈ ਕਰੇ, ਤੇ ਉਹ ਆਪਣੇ ਵਿੱਤੋਂ ਬਾਹਰ ਹੋ ਕੇ 500 ਰੁਪਏ ਦਿਹਾੜੀ ਵਾਲਾ ਜਿਹੜਾ ਬੰਦਾ, ਉਹ ਵੀ ਵਧੀਆ ਸਕੂਲ 'ਚ ਆਪਣੇ ਬੱਚੇ ਨੂੰ ਲਾਉਂਦਾ, ਢਿੱਡ ਬੰਨ੍ਹ ਕੇ ਲਾਉਂਦਾ, ਆਪ ਕੁਛ ਖਾਵੇ ਨਾ ਖਾਵੇ, ਆਪਣੀਆਂ ਸਾਰੀਆਂ ਇੱਛਾਵਾਂ ਮਾਰ ਕੇ ਉਹ ਬੱਚੇ ਨੂੰ ਵਧੀਆ ਸਕੂਲ 'ਚ ਪੜ੍ਹਾਉਂਦਾ। ਸਰਕਾਰੀ ਸਕੂਲ 'ਚ ਭੇਜਦਾ ਨਹੀਂ, ਕਿਉਂਕਿ ਸਰਕਾਰੀ ਸਕੂਲ ਤਾਂ ਟੀਚਰ ਹੀ ਹੈ ਨਹੀਂ, ਉੱਥੇ ਕੋਈ ਪ੍ਰਬੰਧ ਹੀ ਹੈ ਨਹੀਂ। ਸਿੱਖਿਆ ਦਾ ਭੱਠਾ ਬਿਠਾਤਾ ਸਰਕਾਰਾਂ ਨੇ। ਇਸ ਕਰਕੇ ਤੁਸੀਂ ਵਧੀਆ ਸਿੱਖਿਆ ਦੀ ਭਾਲ ਦੇ ਵਿੱਚ ਪ੍ਰਾਈਵੇਟ ਸਕੂਲਾਂ ਨੂੰ ਜਾਂਦੇ ਹੋ। ਤੇ ਦੂਜੀ ਮੰਗ ਦੋ ਤੁਹਾਨੂੰ ਪਹਿਲਾਂ ਦੱਸਿਆ ਸੀ, ਇੱਕ ਸਿੱਖਿਆ ਤੇ ਇੱਕ ਸਿਹਤ, ਤੇ ਦੂਸਰੀ ਹੈ ਸਿਹਤ। ਹਰ ਬੰਦਾ ਪੈਸਾ ਕਿਸ ਵਾਸਤੇ ਜੋੜ ਕੇ ਰੱਖਦਾ? ਉਹ ਇਸੇ ਵਾਸਤੇ ਜੋੜ ਕੇ ਰੱਖਦਾ ਵੀ ਜੇ ਕੱਲ੍ਹ ਨੂੰ ਕੋਈ ਅਵੀ ਨਵੀ ਹੋ ਗਈ, ਕੋਈ ਐਮਰਜੈਂਸੀ ਪੈ ਗਈ, ਹਸਪਤਾਲ ਜਾਵਾਂਗੇ ਤੇ ਉੱਥੇ ਪਤਾ ਨਹੀਂ ਕਿੰਨਾ ਖਰਚਾ ਹੋ ਜੇ। ਵੱਡੀਆਂ ਵੱਡੀਆਂ ਬਿਮਾਰੀਆਂ ਆ ਗਈਆਂ, ਕਦੇ ਹਾਰਟ ਅਟੈਕ ਹੋ ਗਏ, ਕਦੇ ਗੋਡੇ ਬਦਲਣੇ ਹੋ ਗਏ, ਕਦੇ ਟੀਬੀ ਹੋ ਗਈ, ਕਦੇ ਕਿਸੇ ਨੂੰ ਡੇਂਗੂ ਹੋ ਗਿਆ, ਕਦੇ ਕੁਛ ਹੋ ਗਿਆ। ਇਸ ਤਰ੍ਹਾਂ ਦੀਆਂ ਜਿਹੜੀਆਂ ਬਿਮਾਰੀਆਂ ਨੇ, ਉਹਨਾਂ ਦੇ ਲਈ ਸਾਨੂੰ ਹਸਪਤਾਲ ਜਾਣਾ ਪੈਣਾ। ਸਰਕਾਰੀ ਹਸਪਤਾਲ ਹੈ ਨਹੀਂ, ਜੇ ਹੈਗੇ ਆ ਤੇ ਉਹ ਕੇਵਲ ਬਿਲਡਿੰਗਾਂ ਹੀ ਨੇ, ਕਿਉਂਕਿ ਉਹਨਾਂ ਦੇ ਅੰਦਰ ਡਾਕਟਰ ਹੈ ਨਹੀਂ। ਹਸਪਤਾਲ ਹੁੰਦੇ ਆ ਡਾਕਟਰਾਂ ਦੇ ਨਾਲ, ਤੇ ਡਾਕਟਰ ਹੈ ਨਹੀਂ। ਤੇ ਜੇ ਡਾਕਟਰ ਵੀ ਕਿਤੇ ਟਾਵਾਂ ਟੱਲਾ ਕੋਈ ਹੈਗਾ ਤੇ ਉੱਥੇ ਫਿਰ ਦਵਾਈਆਂ ਹੈ ਨਹੀਂ। ਤੇ ਜਿਹੜੀਆਂ ਦਵਾਈਆਂ ਲਿਖ ਕੇ ਦਿੰਦੇ ਉਹ ਬਾਹਰ ਕੰਟਰੈਕਟ ਕੀਤੇ ਹੁੰਦਾ ਜੀ, ਫਲਾਣੀ ਦੁਕਾਨ ਤੋਂ ਹੀ ਮਿਲਣੀ ਆ। ਵੱਡੀਆਂ ਵੱਡੀਆਂ ਕੰਪਨੀਆਂ ਦਿਨੋਂ ਦਿਨ ਉਹ ਇੱਕ ਹਜ਼ਾਰਾਂ ਦੇ ਬਿਜ਼ਨਸ ਤੋਂ ਲੈ ਕੇ ਉਹ ਅਰਬਾਂ ਦੇ ਬਿਜ਼ਨਸ ਤੱਕ ਪਹੁੰਚ ਗਈਆਂ। ਕਿਵੇਂ ਪਹੁੰਚ ਗਈਆਂ? ਉਹ ਤੁਹਾਡੇ ਪੈਸੇ ਨਾਲ ਹੀ ਪਹੁੰਚੀਆਂ, ਕਿਉਂਕਿ ਜਿਹੜੇ ਡਾਕਟਰ ਨੇ ਲਿਖ ਕੇ ਦੇਣੀ ਆ, ਉਹੀ ਦਵਾਈ ਤੁਸੀਂ ਲੈ ਕੇ ਆਉਣੀ ਆ। ਜੇ ਕੋਈ ਹੋਰ ਲੈ, ਉਹ ਕਹਿਣਗੇ ਜੀ ਇਹ ਮੇਲ ਨਹੀਂ ਖਾਂਦੀ, ਇਹ ਨਹੀਂ ਲੈਣੀ। ਭਾਵੇਂ ਸਾਲਟ ਸਾਰੇ ਉਹੀ ਹੋਣ, ਪਰ ਕੰਪਨੀ ਉਹ ਚਾਹੀਦੀ ਹੈ। ਇੱਥੋਂ ਤੱਕ ਤੁਸੀਂ ਦੇਖ ਰਹੇ ਹੋ ਕਿ ਜਿਵੇਂ ਤੁਹਾਡੀ ਲੋੜ ਕਰਕੇ ਦਿਨੋਂ ਦਿਨ ਵੱਡੇ ਤੋਂ ਵੱਡੇ ਪ੍ਰਾਈਵੇਟ ਸਕੂਲ ਖੁੱਲ੍ਹ ਗਏ ਆ, ਉਸ ਤਰ੍ਹਾਂ ਹੀ ਵੱਡੇ ਤੋਂ ਵੱਡੇ ਪ੍ਰਾਈਵੇਟ ਹਸਪਤਾਲ ਖੁੱਲ੍ਹ ਗਏ ਆ। ਹਸਪਤਾਲ ਨਹੀਂ, ਉੱਥੇ ਬੰਦੇ ਨੂੰ ਬਚਾਇਆ ਨਹੀਂ ਜਾਂਦਾ, ਉੱਥੇ ਉਹ ਕਸਾਈ ਘਰ ਨੇ ਜਿੱਥੇ ਬੰਦੇ ਨੂੰ ਝਟਕਾਇਆ ਜਾਂਦਾ ਹੈ। ਤੁਹਾਨੂੰ ਸਾਰਿਆਂ ਨੂੰ ਜਿਹਨਾਂ ਦਾ ਵਾਹ ਪੈ ਚੁੱਕਿਆ, ਸਾਰਿਆਂ ਨੂੰ ਪਤਾ, ਹਰ ਬੰਦੇ ਨੂੰ ਪਤਾ ਕਿ ਉਹ ਤੁਹਾਡੇ ਜਿਹੜਾ ਮਰੀਜ਼ ਹੁੰਦਾ, ਉਹਦੀ ਲਾਸ਼ ਨੂੰ ਵੀ 5-5 ਦਿਨ ਨਹੀਂ ਦਿੰਦੇ, ਜਿੰਨਾ ਚਿਰ ਬਿੱਲ ਕਲੀਅਰ ਨਹੀਂ ਕਰਾਉਂਦੇ ਵੀ ਲਾਸ਼ ਨਹੀਂ ਅਸੀਂ ਦੇਣੀ। ਮਰੇ ਪਏ ਬੰਦੇ ਨੂੰ ਵੀ ਉਹ ਵੈਂਟੀਲੇਟਰ 'ਤੇ ਪਾ ਕੇ ਰੱਖਦੇ ਜੀ, ਅਜੇ ਆਸ ਹੈਗੀ ਆ, ਤਾਂ ਕਿ ਉਹਨਾਂ ਦਾ ਮੀਟਰ ਘੁੰਮਦਾ ਰਹੇ। ਜਿਹੜੇ ਉੱਥੇ ਡਾਕਟਰ ਨੇ, ਡਾਕਟਰ ਨੂੰ ਇਨਸੈਂਟਿਵ ਦਿੱਤਾ ਜਾਂਦਾ, ਉਹਨਾਂ ਦੇ ਪਾਏ ਜਾਂਦੇ ਆ ਕੇਸ ਵੀ ਇਹ ਜਿੰਨੇ ਕੇਸ ਡਾਕਟਰ ਲੈ ਕੇ ਆਊਗਾ, ਜਿੰਨਾ ਬਿਜ਼ਨਸ ਸਾਨੂੰ ਕਰਕੇ ਦੇਊਗਾ, ਤੁਹਾਨੂੰ ਉਹਨਾਂ ਇੰਨੇ ਪਰਸੈਂਟ ਦਿੱਤਾ ਜਾਊਗਾ। ਇੱਥੋਂ ਤੱਕ ਇਹ ਹਸਪਤਾਲਾਂ ਦੀ ਜਿਹੜੀ ਨੀਤ ਹੈ, ਉਹ ਹੇਠਾਂ ਜਾ ਚੁੱਕੀ ਹੈ, ਉਹ ਗਰਕ ਚੁੱਕੇ ਆ। ਦਿਨੋਂ ਦਿਨ ਇਹ ਖੁੰਬਾਂ ਵਾਂਗ ਉੱਗ ਰਹੇ ਆ। ਵੱਡੇ ਵੱਡੇ ਅਦਾਰਿਆਂ ਤੇ ਘਰਾਣਿਆਂ ਦੇ ਕੋਲ ਹਸਪਤਾਲ ਵੀ ਆ ਗਏ, ਸਕੂਲ ਵੀ ਆ ਗਏ ਤੇ ਤੁਹਾਡਾ ਸਭ ਤੋਂ ਵੱਡਾ ਸ਼ੋਸ਼ਣ ਉੱਥੇ ਹੋ ਰਿਹਾ। ਸਕੂਲ ਜਿਹੜੇ ਆ, ਉਹ ਫੀਸਾਂ ਦੇ ਨਾਂ 'ਤੇ ਵੀ ਤੁਹਾਨੂੰ ਲੁੱਟ ਰਹੇ ਆ, ਕਿਤਾਬਾਂ ਦੇ ਨਾਂ 'ਤੇ ਵੀ ਲੁੱਟ ਰਹੇ ਆ, ਵਰਦੀਆਂ ਦੇ ਨਾਂ 'ਤੇ ਵੀ ਲੁੱਟ ਰਹੇ ਆ। ਤੇ ਦੂਸਰੇ ਪਾਸੇ ਜਿਹੜੇ ਹਸਪਤਾਲ ਨੇ, ਉਹ ਦਵਾਈਆਂ ਦੇ ਨਾਂ 'ਤੇ ਵੀ ਲੁੱਟਦੇ ਆ, ਸਹੂਲਤਾਂ ਦੇ ਨਾਂ 'ਤੇ ਵੀ ਲੁੱਟਦੇ ਆ ਤੇ ਤੁਹਾਡਾ ਦਿਨੋਂ ਦਿਨ ਘਾਣ ਹੁੰਦਾ ਜਾ ਰਿਹਾ। ਸੋ ਪੰਜਾਬੀਓ, ਤੁਸੀਂ ਉਹੀ ਕੌਮ ਜਿਹੜੇ ਕਹਿੰਦੇ ਹੋ ਸਾਨੂੰ Maan punjabi hon da, ਅਸੀਂ ਪੰਜਾਬੀ ਹਾਂ, ਆ ਗਏ ਪੰਜਾਬੀ ਹੋਏ। ਤੇ ਹੁਣ ਅਸੀਂ ਜਿਹੜੇ ਪੰਜਾਬੀ ਹਾਂ, ਸਾਨੂੰ ਇਸੇ ਗੱਲ ਦਾ ਮਾਣ ਹੈ ਕਿ ਸਾਨੂੰ 2-4 ਕਿਲੋ ਕਣਕ ਮਿਲ ਜਾਂਦੀ ਹੈ, 200-300 ਯੂਨਿਟ ਮੁਫਤ ਮਿਲ ਜਾਂਦੇ ਹੈ, 1100 ਰੁਪਈਏ ਦੇ ਜੋ ਮਿਲਣਗੇ ਉਹਦੇ ਵੱਲ ਅੱਖਾਂ ਟਿਕਾਈ ਬੈਠੇ ਹਾਂ। ਰਾਤ ਨੂੰ ਬਹੁਤੀਆਂ ਔਰਤਾਂ ਨੂੰ ਨੀਂਦ ਨਹੀਂ ਆਉਂਦੀ ਕਿ ਉਹ 1100 ਰੁਪਈਆ ਪਤਾ ਨਹੀਂ ਕਦੋਂ ਆਉਣਾ। ਤੇ ਉਹ ਕਈ ਵਾਰ ਤਾਂ ਇਹ ਲਾਈ ਜਾਂਦੀਆਂ ਅੰਦਾਜ਼ੇ ਵੀ 3 ਸਾਲ ਸਰਕਾਰ ਬਣੀ ਨੂੰ ਹੋ ਗਏ ਤੇ ਇੰਨੇ ਇੰਨੇ ਪੈਸੇ ਉਹ ਸਾਡੇ ਖਾਤਿਆਂ ਦੇ ਵਿੱਚ ਆਉਣੇ ਆ ਤੇ ਉਹਦਾ ਫਿਰ ਅਸੀਂ ਆਹ ਕੁਛ ਕਰਨਾ। ਕੋਈ ਆਂਡੇ ਵੇਚਣ ਵਾਲੀ ਸੀ, ਉਹ ਆਪਣੇ ਆਂਡੇ ਲੈ ਕੇ ਸਿਰ 'ਤੇ ਰੱਖੀ ਜਾਂਦੀ ਸੀ, ਪ੍ਰਪੋਜ਼ਲਾਂ ਬਣਾਈ ਜਾਂਦੀ ਸੀ, ਜੇ ਚੋਂ ਇੰਨੇ ਚੂਚੇ ਨਿਕਲ ਆਉਣਗੇ, ਫਿਰ ਉਹ ਇੰਨੀਆਂ ਮੁਰਗੀਆਂ ਹੋਣਗੀਆਂ, ਇੰਨੀਆਂ ਹੋ ਜਾਣਗੀਆਂ, ਤੇ ਓਨੇ ਚਿਰ ਨੂੰ ਸਿਰ ਦੇ ਉੱਤੇ ਟਰੇ ਹੁੰਦੀ ਆ ਆਂਡਿਆਂ ਦੀ, ਉਹ ਥੱਲੇ ਡਿੱਗ ਪੈਂਦੀ ਆ। ਤੇ ਉਹੀ ਹਾਲ ਸਾਡੇ ਪੰਜਾਬੀਆਂ ਦਾ। ਇਹ ਜਿਹੜੀ ਟਰੇ ਉਹਨਾਂ ਨੇ 2100 ਰੁਪਏ ਦੀ ਜਾਂ 1100 ਰੁਪਏ ਦੀ ਕਿਸੇ ਨੇ ਰੱਖੀ ਹੋਈ ਹੈ ਨਾ ਸਿਰ ਦੇ ਉੱਤੇ ਆਂਡਿਆਂ ਦੀ ਭਰੀ ਹੋਈ, ਉਹ ਇਸ ਤਰ੍ਹਾਂ ਹੀ ਡਿੱਗਣੀ ਹੈ ਤੇ ਬਚਣਾ ਕੁਛ ਨਹੀਂ। ਅਸੀਂ ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਆਪਣੀਆਂ ਦੋ ਮੁੱਖ ਮੰਗਾਂ, ਸਿਹਤ ਤੇ ਸਿੱਖਿਆ, ਦੋਨਾਂ ਨੂੰ ਭੁੱਲਦੇ ਜਾਵਾਂਗੇ। ਜੇ ਤੁਸੀਂ ਆਪਣੇ ਫਿਊਚਰ ਨੂੰ ਸੁਨਹਿਰੀ ਬਣਾਉਣਾ ਚਾਹੁੰਦੇ ਤਾਂ ਇਹਨਾਂ ਦੋਨਾਂ ਮੰਗਾਂ ਨੂੰ ਲੈ ਕੇ ਹਰ ਇੱਕ ਮੰਤਰੀ ਨੂੰ ਘੇਰੋ, ਹਰ ਸੰਤਰੀ ਨੂੰ ਘੇਰੋ, ਹਰ ਰਾਜਨੀਤਿਕ ਬੰਦੇ ਨੂੰ ਘੇਰੋ, ਕਿਉਂਕਿ ਇਹ ਜਿਹੜੀ ਲੁੱਟ ਹੈ, ਇਹ ਤੁਹਾਡੀ ਹੋ ਰਹੀ ਹੈ, ਕਿਉਂਕਿ ਸਰਕਾਰ ਤੁਹਾਡੇ ਪੈਸੇ ਨਾਲ ਹੀ ਖੇਡ ਰਹੀ ਹੈ। ਜੇਕਰ ਉਹ ਸਰਕਾਰ ਖਾਤੇ ਦੇ ਵਿੱਚੋਂ 1000 ਕਢਾਉਂਦੀ ਹੈ ਤੇ ਉਹਦੇ ਵਿੱਚੋਂ 100 ਰੁਪਏ ਦੀ ਬੁਰਕੀ ਤੁਹਾਨੂੰ ਪਾ ਦਿੰਦੀ ਹੈ, 900 ਉਹ ਖੁਦ ਤੇ ਉਹਨਾਂ ਦੇ ਚੇਲੇ ਚਾਟੜੇ ਹੁੰਦੇ ਆ ਜਿਹੜੇ ਠੇਕੇਦਾਰ ਖਵਾਉਂਦੇ ਨੇ, ਉਹ ਖਾ ਜਾਂਦੇ ਆ। ਇਸ ਕਰਕੇ ਤੁਹਾਡੀ ਕਮਾਈ ਦੇ ਵਿੱਚੋਂ ਉਹ 1000 ਜਾਂ 900 ਆਪ ਖਾਂਦੇ ਆ, 100 ਤੁਹਾਨੂੰ ਮੰਗਤਿਆਂ ਨੂੰ ਦੇ ਦਿੰਦੇ ਆ। ਤੇ ਤੁਸੀਂ ਨਿਹੱਥਲ ਹੋ ਗਏ ਹੋ ਕਿ ਤੁਹਾਡੀ ਜਿਹੜੀ ਸੋਚ ਆ, ਉਹਦੇ 'ਤੇ ਵੀ ਮਿੱਟੀ ਚੜ੍ਹ ਚੁੱਕੀ ਆ, ਉੱਤੇ ਘੱਟਾ ਚੜ੍ਹ ਚੁੱਕਿਆ। ਸੋ ਇੱਕੋ ਮੰਗ ਆ ਜਿਹੜੀ ਉਹ ਸਰਕਾਰ ਕੋਲੇ ਰੱਖੋ ਕਿ ਸਾਨੂੰ ਸਿਹਤ ਤੇ ਸਿੱਖਿਆ ਚਾਹੀਦੀ ਹੈ, ਸਾਨੂੰ ਹੋਰ ਕੋਈ ਨਹੀਂ ਚਾਹੀਦਾ। ਪ੍ਰਾਈਵੇਟ ਸਕੂਲ ਬੰਦ ਕੀਤੇ ਜਾਣ, ਪ੍ਰਾਈਵੇਟ ਜਿਹੜੇ ਹਸਪਤਾਲ ਉਹ ਬੰਦ ਕੀਤੇ ਜਾਣ, ਕੇਵਲ ਤੇ ਕੇਵਲ ਸਰਕਾਰੀ ਸਕੂਲ ਤੇ ਸਰਕਾਰੀ ਹਸਪਤਾਲ ਹੋਣ ਤੇ ਫੇਰ ਕਿਸੇ ਨੂੰ ਕੋਈ ਕਾਸੇ ਦਾ ਫਿਕਰ ਹੀ ਨਹੀਂ, ਆਪੇ ਕੁਛ ਸਾਰੇ ਬੱਲੇ ਬੱਲੇ ਹੋ ਜਾਣੀ ਹੈ। ਸੋ ਦੋਸਤੋ, ਚੇਤਨਤਾ ਬਹੁਤ ਜ਼ਰੂਰੀ ਹੈ। ਤੁਹਾਡਾ ਸਾਰਿਆਂ ਦਾ punjabiculturechannel ਦੇ ਨਾਲ ਜੁੜਨ ਦੇ ਲਈ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਨੇ ਅਜੇ ਤੱਕ ਇਹਨੂੰ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਸਬਸਕ੍ਰਾਈਬ ਕਰ ਦਿਓ। ਦੂਜੇ ਪਾਸੇ ਬਹੁਤ ਸਾਰੀਆਂ ਵੀਡੀਓਜ਼ ਫੇਸਬੁੱਕ ਪੇਜ 'ਤੇ ਵੀ ਹੁੰਦੀਆਂ। ਫੇਸਬੁੱਕ ਪੇਜ ਹੈ punjabiculturechannel page, punjabiculturechannel ਨੂੰ ਵੀ ਕਿਰਪਾ ਕਰਕੇ ਸਬਸਕ੍ਰਾਈਬ ਕਰ ਦਿਓ। ਉਹ 'ਤੇ ਵੱਖਰੀ ਤਰ੍ਹਾਂ ਦੀਆਂ ਵੀਡੀਓ ਹੁੰਦੀਆਂ।
ਇਹ ਜਿਹੜੀਆਂ ਵੱਡੀਆਂ ਵੀਡੀਓਜ਼ ਨੇ, ਇਹਨਾਂ ਤੁਹਾਨੂੰ YouTube channel ਤੇ ਦੇਖਣ ਨੂੰ ਮਿਲਦੀਆਂ। ਇੱਕ ਵਾਰ ਫਿਰ ਤੁਹਾਡਾ ਸਾਰਿਆਂ ਦਾ punjabiculturechannel ਦੇ ਨਾਲ ਜੁੜਨ ਤੇ ਬਹੁਤ ਬਹੁਤ ਧੰਨਵਾਦ।